ਇਹ ਇਹ ਤੁਹਾਨੂੰ ਪਤਾ ਹੈ, ਜਿਹੜੀ ਇਹ ਸੁਸਾਇਟੀ ਹੈ ਮੇਰੀ ਸੁਸਾਇਟੀ ਬਹੁਤ ਪਹਿਲਾਂ ਤੋਂ ਚੱਲ ਰਹੀ ਹੈ, ਪਰ ਇਹਦੀ ਅੱਜ ਇਹ ਦਫ਼ਤਰ ਦੀ ਬਹੁਤ ਲੋੜ ਸੀ ਇਸ ਸ਼ਹਿਰ 'ਚ, ਕਿਉਂਕਿ ਨਾ ਇੱਥੇ ਪਹਿਲਾਂ ਉੱਧਰ ਭਵਾਨੀਗੜ੍ਹ ਵੱਲ ਜ਼ਿਆਦਾ ਸਾਡਾ ਕੰਮ ਅਸੀਂ ਉੱਧਰ ਕੀਤਾ, ਪਰ ਸੰਗਰੂਰ ਦੇ ਵਿੱਚ ਇਹਦੀ ਬਹੁਤ ਲੋੜ ਸੀ, ਇਸ ਕਰਕੇ ਇਹਦਾ ਦਫ਼ਤਰ ਦਾ ਉਦਘਾਟਨ ਕੀਤਾ।
ਨੀਚੇ ਰੱਖ, ਨੀਚੇ ਕਰ।
ਅੱਜ ਮੇਰੇ ਫਾਦਰ ਸਾਹਿਬ ਦਾ ਬਰਥਡੇ ਵੀ ਹੈ ਅਤੇ ਨਵਾਂ ਸਾਲ ਵੀ ਹੈ, ਤਾਂ ਔਰ ਮੇਰੇ ਪਾਪਾ ਸੀ ਜਿਹੜੇ, ਉਹਨਾਂ ਦਾ ਇੱਕੋ ਇੱਕ ਮੈਨੂੰ ਉਹਨਾਂ ਦਾ ਆਪਦਾ ਵੀ ਸੁਪਨਾ ਸੀ ਔਰ ਉਹਨਾਂ ਨੇ ਮੈਨੂੰ ਇੱਕੋ ਇੱਕ ਚੀਜ਼ ਸਿਖਾਈ ਹੈ ਜ਼ਿੰਦਗੀ 'ਚ ਕਿ ਬੇਟਾ, ਜਿੰਨੀ ਤੂੰ ਲੋਕਾਂ ਦੀ ਸੇਵਾ ਕਰ ਸਕਦਾ, ਆਪਦੇ ਤਨ ਮਨ ਅਤੇ ਧਨ ਨਾਲ ਉਹਨਾਂ ਦੀ ਸੇਵਾ ਕਰੀ। ਔਰ ਮੈਂ ਆਪਦੇ ਫਾਦਰ ਸਾਹਿਬ ਦੇ ਉਹੀ ਸ਼ਬਦ ਨੇ ਜਿਹੜੇ, ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਔਰ ਪਰਮਾਤਮਾ ਤੋਂ ਹਮੇਸ਼ਾ ਇਹ ਬਲ ਮੰਗਦਾ ਕਿ ਪਰਮਾਤਮਾ ਮੈਨੂੰ ਇਹ ਬਲ ਬਖਸ਼ੇ ਕਿ ਮੈਂ ਉਹਨਾਂ ਨੂੰ ਕਦੇ ਵੀ ਉਹਨਾਂ ਦੇ ਸ਼ਬਦਾਂ ਨੂੰ ਡਿੱਗਣ ਨਾ ਦੇਵਾਂ ਔਰ ਐਂ ਲੋਕਾਂ ਦੀ ਸੇਵਾ ਕਰਦਾ ਰਵਾਂ। ਸੋ ਉਸ ਲਈ ਸੰਗਰੂਰ ਦੇ ਵਿੱਚ ਦਫ਼ਤਰ ਖੋਲ੍ਹਿਆ ਤਾਂ ਕਿ ਲੋਕ ਇੱਥੇ ਆਉਣ। ਪਹਿਲਾਂ ਬਹੁਤ ਦੂਰ ਜਾਣਾ ਪੈਂਦਾ ਸੀ, ਉਹਨਾਂ ਨੂੰ ਸਮਝ ਨਹੀਂ ਆਉਂਦਾ ਸੀ, ਅਤੇ ਹੁਣ ਇੱਥੇ ਆ ਜਾਇਆ ਕਰਨਗੇ, ਤਾਂ ਇਸ ਲਈ ਉਹਨਾਂ ਨੂੰ ਸਹੂਲਤਾਂ ਵੀ ਵੱਧ ਹੋ ਜਾਣਗੀਆਂ। ਅਤੇ ਇਸ ਦੇ ਬਾਰੇ
ਕੀ ਕੀ ਉਰੇ ਸਹੂਲਤਾਂ ਮਿਲਣਗੀਆਂ, ਕੀ ਕੀ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਏਗਾ?
ਇੱਥੇ ਸਾਰੀਆਂ ਨੇ ਜੀ। ਇੱਥੇ ਤੁਹਾਨੂੰ ਰਾਸ਼ਨ ਕਿਸੇ ਨੇ ਲੈਣਾ ਤਾਂ ਇੱਥੇ ਰਾਸ਼ਨ ਵੀ ਲੈ ਸਕਦਾ, ਕਿਸੇ ਦੀ ਪੜ੍ਹਾਈ, ਬੱਚੇ ਦੀ ਪੜ੍ਹਾਈ ਦੀ ਫੀਸ ਹੈ ਤਾਂ ਪੜ੍ਹਾਈ ਦੀ ਫੀਸ ਹੈ ਕਿਸੇ ਦੀ, ਉਹ ਵੀ ਲੈ ਸਕਦਾ। ਕਿਸੇ ਨੂੰ ਬਿਮਾਰੀ ਦੇ ਲਈ ਕੋਈ ਇਲਾਜ ਦੇ ਲਈ ਖਰਚਾ ਚਾਹੀਦਾ, ਉਹ ਵੀ ਲੈ ਸਕਦਾ। ਇੱਥੇ ਅਸੀਂ ਹੁਣ ਆਪਦਾ ਇੱਕ ਉਹ ਬਣਾ ਰਹੇ ਹਾਂ ਸੁਵਿਧਾ ਸੈਂਟਰ, ਕਿਉਂਕਿ ਬਹੁਤ ਕਈ ਵਾਰ ਲੋਕ ਉੱਥੇ ਖੱਜਲ ਹੁੰਦੇ ਨੇ, ਕਈ ਵਾਰ ਲੋਕਾਂ ਨੂੰ ਪਤਾ ਨਹੀਂ ਲੱਗਦਾ, ਕਈ ਵਾਰ ਵਿਚਾਰੇ ਐਜੂਕੇਟਿਡ ਨਹੀਂ ਹੁੰਦੇ, ਤਾਂ ਅਸੀਂ ਇੱਥੇ ਉਹਨਾਂ ਤੋਂ ਵਿਦਆਊਟ ਐਨੀ ਕੋਸਟ ਇੱਕ ਸੁਵਿਧਾ ਸੈਂਟਰ ਬਣਾਵਾਂਗੇ। ਆਪਦੇ ਦੋ ਬੰਦੇ ਰੱਖਾਂਗੇ, ਕੰਪਿਊਟਰ ਰੱਖਾਂਗੇ ਅਤੇ ਉਹਨਾਂ ਨੂੰ ਤਨਖਾਹ ਦੇਵਾਂਗੇ ਅਤੇ ਉਹ ਬੰਦਿਆਂ ਦਾ ਫੋਰਮ ਵੀ ਭਰਿਆ ਕਰਨਗੇ ਅਤੇ ਕੰਮ ਵੀ ਕਰਿਆ ਕਰਨਗੇ। ਸੋ ਸੋਚਿਆ ਤਾਂ ਬਹੁਤ ਕੁਛ ਆ, ਬਾਕੀ ਮਹਾਰਾਜ ਨੇ ਜੋ ਕਰਾਉਣਾ ਉਹ ਮਹਾਰਾਜ ਦੀ ਮਰਜ਼ੀ ਹੈ। ਬਸ ਇਸ ਲਈ ਫਿਰ ਇੱਥੇ ਦਫ਼ਤਰ ਸੋਚਦੇ ਆ ਵੀ ਚਲੋ ਪਰਮਾਤਮਾ ਬਖਸ਼ੇ ਅਤੇ ਲੋਕਾਂ ਦੀ ਸੇਵਾ ਕਰਦੇ ਰਹੀਏ।
ਅੱਜ ਜਿਹੜੀ ਜਪਰ ਫਾਊਂਡੇਸ਼ਨ ਦੀ ਐਨ ਜੀ ਓ ਦਾ ਆਫਿਸ ਖੋਲ੍ਹਿਆ ਜਵੰਦਾ ਜੀ ਵੱਲੋਂ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਇਸ ਖੁਸ਼ੀ ਦੇ ਮੌਕੇ ਦੇ ਵਿੱਚ ਜੋ ਸਾਡੇ ਮ- ਡਾਕਟਰ ਗੁਨਿੰਦਰ ਸਿੰਘ ਮਿੰਕੂ ਜਵੰਦਾ ਜੀ ਨੇ, ਉਹਨਾਂ ਵੱਲੋਂ ਜਪ ਹਰ ਵੈਲਫੇਅਰ ਐਸੋਸੀਏਸ਼ਨ ਅ, ਸਥਾਪਿਤ ਕੀਤੀ ਗਈ ਸੀਗੀ, ਜੋ ਕਈ ਸਾਲਾਂ ਤੋਂ ਲੋਕ ਭਲਾਈ ਦੇ ਕੰਮ ਕਰ ਰਹੀ ਆ, ਲੇਡੀਜ਼ ਦੇ ਲਈ ਸੈਂਟਰ ਖੋਲ੍ਹ ਕੇ ਦੇ ਰਹੀ ਆ ਤਾਂ ਕਿ ਉਹ ਆਪਣੇ ਪੈਰਾਂ 'ਤੇ ਨਿਰਭਰ ਹੋਣ। ਤੇ ਅੱਜ ਉਹਨਾਂ ਦਾ ਸੰਗਰੂਰ ਦੇ ਵਿੱਚ ਅ, ਫਾਊਂਡੇਸ਼ਨ ਦਾ ਦਫ਼ਤਰ ਸਥਾਪਿਤ ਕੀਤਾ ਗਿਆ, ਜਿਸ ਦੇ ਵਿੱਚ ਗੁਰੂ ਮਹਾਰਾਜ ਤੋਂ ਓਟ ਆਸਰਾ ਵੀ ਅੱਜ ਲਿਆ ਗਿਆ, ਪਾਠ ਪ੍ਰਕਾਸ਼ ਕਰਵਾਏ ਸੀ ਗਏ ਸੀ, ਜਿਨ੍ਹਾਂ ਦਾ ਅੱਜ ਭੋਗ ਆ। ਤੇ ਇਸ ਤੋਂ ਬਾਅਦ ਮੈਂ ਸਾਰੇ ਸਾਥੀਆਂ ਨੂੰ, ਬਾਈ ਮਿੰਕੂ ਅ, ਜਵੰਦਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਪਹਿਲਾਂ ਵੀ ਆਪ ਜਾ ਕੇ ਕਰਦੇ ਸੀਗੇ, ਕਿਤੇ ਜਾਂਦੇ ਸੀ ਜਾਂ ਗਰੀਬਾਂ ਦੀ ਕਰਦੇ ਸੀ, ਕਰੋਨਾ ਵੇਲੇ ਵੀ ਇਹਨਾਂ ਨੇ ਕਾਫੀ ਮਤਲਬ ਉਹ ਕੀਤਾ ਵੀ ਦਫ਼ਤਰ ਖੋਲ੍ਹਣ ਨਾਲ ਆਮ ਪਬਲਿਕ ਨੂੰ ਜਿਹੜੀ ਸੰਗਰੂਰ ਦੀ ਹੋਰ ਹੈ ਵੀ ਉਹਨਾਂ ਨੂੰ ਕਿੰਨਾ ਕੁ ਫਰਕ ਪਊ?
ਦੇਖੋ ਜੀ, ਪਹਿਲਾਂ ਵੀ ਕਈ ਸਾਲਾਂ ਤੋਂ ਕੰਮ ਹੋ ਰਹੇ ਨੇਗੇ, ਜਿਵੇਂ ਕਿ ਕਈ ਵਿਧਵਾ ਔਰਤਾਂ ਨੂੰ ਅਨਾਜ ਦਿੱਤਾ ਜਾ ਰਿਹਾ ਹੈਗਾ, ਅ, ਔਰਤਾਂ ਲਈ ਇਸ ਮਤਲਬ ਕਿ ਸਹਾਇਤਾ ਦਿੱ- ਦਿੱਤੀ ਜਾ ਰਹੀ ਆ ਤੇ ਲੋਕਾਂ ਦੀ ਇਹਨਾਂ ਤੱਕ ਸਿੱਧੀ ਪਹੁੰਚ ਕ- ਕਰਨ ਦੇ ਲਈ ਇੱਕ ਦਫ਼ਤਰ ਦੀ ਜਿਹੜੀ ਲੋੜ ਸੀ, ਅੱਜ ਉਹ ਪੂਰੀ ਕੀਤੀ ਗਈ ਹੈ।